ਥੋੜ੍ਹੇ ਹੀ ਦਿਨ ਪਹਿਲਾਂ ਮਹਾਨ ਵਿਦਵਾਨ, ਕਵੀ, ਸ਼ਾਇਰ ਔਰ ਸਮਾਜ ਨੂੰ ਬਹੁਤ ਸਾਰੀਆਂ ਕਵਿਤਾਵਾਂ ਦੇਣ ਵਾਲੇ, ਜਿਨ੍ਹਾਂ ਦਾ ਨਾਂ ਪੰਜਾਬੀ ਵਿੱਚ, ਪੰਜਾਬੀ ਭਾਸ਼ਾ ਦੇ ਅਸਮਾਨ ਵਿੱਚ ਧਰੂ ਤਾਰੇ ਵਾਂਗੂ ਚਮਕਦਾ, ਉਹ ਸਦੀਵੀ ਵਿਛੋੜਾ ਦੇ ਗਏ ਨੇ, ਜਿਨ੍ਹਾਂ ਦੀ ਅੰਤਮ ਅਰਦਾਸ ਹੋ ਰਹੀ ਹੈ। ਔਰ ਅੱਜ ਇਸ ਸਮੇਂ ਤੇ ਉਹ ਮਹਾਨ ਸ਼ਖਸੀਅਤ ਸੁਰਜੀਤ ਪਾਤਰ ਜੀ, ਜਿਹੜੇ ਸਦੀਵੀ ਵਿਛੋੜਾ ਦੇ ਗਏ ਨੇ, ਉਹਨਾਂ ਨੂੰ Mangal 7th Son YouTube channel ਵੱਲੋਂ ਸ਼ਰਧਾ ਦੇ ਫੁੱਲ ਭੇਟ ਕੀਤੇ ਜਾਂਦੇ ਨੇ। ਤੇ ਉੱਥੇ ਹੀ ਸਾਡੇ ਬਹੁਤ ਹੀ ਮਹਾਨ ਵਿਦਵਾਨ, ਚਿੰਤਕ, ਲੇਖਕ, ਕਵੀ ਡਾਕਟਰ ਇੰਦਰਜੀਤ ਸਿੰਘ ਜੀ ਵਾਸੂ, ਉਹ ਵੀ ਅੱਜ ਸੁਰਜੀਤ ਪਾਤਰ ਜੀ ਦੇ ਬਾਰੇ, ਉਹਨਾਂ ਦੀ ਜ਼ਿੰਦਗੀ ਦੇ ਬਾਰੇ, ਉਹਨਾਂ ਦੀਆਂ ਲਿਖਤਾਂ ਦੇ ਬਾਰੇ, ਉਹਨਾਂ ਨੇ ਸਮਾਜ ਨੂੰ ਕੀ ਦਿੱਤਾ ਹੈ, ਉਹ ਦੱਬੇ ਕੁਚਲੇ ਲੋਕਾਂ ਦੀ ਗੱਲ ਨੂੰ ਆਪਣੀ ਕਲਮ ਰਾਹੀਂ ਕਿੱਦਾਂ ਉਹਨਾਂ ਨੇ ਉਭਾਰਿਆ ਹੈ। ਆਓ ਅਸੀਂ ਗੱਲ ਕਰਦੇ ਹਾਂ ਡਾਕਟਰ ਇੰਦਰਜੀਤ ਸਿੰਘ ਜੀ ਵਾਸੂ।
ਧੰਨਵਾਦ ਕੁਲਵੰਤ ਜੀ। ਵਿਦਵਾਨ ਸਰੋਤਿਓ, ਸਾਰੇ ਸੰਸਾਰ ਵਾਸੀਓ, ਫਗਵਾੜਾ ਨਿਵਾਸੀਓ, ਪੰਜਾਬ ਨਿਵਾਸੀਓ, ਸਭ ਤੋਂ ਪਹਿਲੇ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪ ਜੀ ਦੀ ਮਹਾਨ ਕਿਰਪਾ ਦੁਆਰਾ ਮਹਾਨ ਸ਼ਾਇਰ ਸ੍ਰੀ ਸੁਰਜੀਤ ਪਾਤਰ ਜੀ ਦੇ ਸੁਨੇਹਾ, ਉਹਨਾਂ ਦੀਆਂ ਜੋ ਅਚੀਵਮੈਂਟਸ ਹੈ, ਉਹਨਾਂ ਦੀਆਂ ਪ੍ਰਾਪਤੀਆਂ ਨੇ ਜੋ ਸਾਹਿਤ ਦੇ ਖੇਤਰ ਵਿੱਚ, ਉਹਨਾਂ ਬਾਰੇ ਗੱਲਬਾਤ ਕਰਨੀ ਹੈ। ਸੁਰਜੀਤ ਸਿੰਘ ਪਾਤਰ ਦਾ ਜੋ ਜੀਵਨ ਕਾਲ ਹੈ, ਉਹ 1945 ਤੋਂ 2024 ਤੱਕ ਦਾ ਹੈ। ਉਹਨਾਂ ਕੁੱਲ 79 ਸਾਲ ਜੀਵਨ ਜੀਵਿਆ। ਉਹ ਸੰਸਾਰ ਪੱਧਰ ਦੇ ਪੰਜਾਬੀ ਬੋਲੀ ਦਾ ਸ਼ਾਇਰ ਉਹ ਗੁਜ਼ਰਿਆ। ਸ਼ਿਵ ਕੁਮਾਰ ਬਟਾਲਵੀ ਤੋਂ ਬਾਅਦ ਉਹ ਇੱਕ ਪ੍ਰਸਿੱਧ ਕਵੀ ਤੇ ਪ੍ਰਮਾਣਿਕ ਆਲੋਚਕ ਦੇ ਨਾਮ ਨਾਲ ਪ੍ਰਸਿੱਧ ਹੋਇਆ। ਉਸਨੇ ਇੱਕ ਆਮ ਜਿਹੇ ਘਰ ਵਿੱਚ ਜਨਮ ਲੈ ਕੇ ਸਖਤ ਮਿਹਨਤ ਨਾਲ ਆਪਣੇ ਜੀਵਨ ਦੀ ਬੁਲੰਦੀ ਨੂੰ ਛੋਹਿਆ। ਉਸਨੇ ਕੇਵਲ ਕਵਿਤਾ ਲਿਖੀ ਨਹੀਂ, ਸਗੋਂ ਉਸਨੇ ਆਪਣੀ ਕਵਿਤਾ ਨੂੰ ਜੀਵਿਆ ਵੀ ਹੈ। ਉਸਨੇ ਆਪਣੀ ਕਵਿਤਾ 'ਚ ਕਵੀਆਂ ਨੂੰ ਪ੍ਰੇਰਨਾ ਕੀਤੀ ਹੈ ਕਿ ਸੀਨੇ ਦੇ ਨਾਲ ਲਾ ਕੇ, ਧੜਕਣ ਦੇ ਵਿੱਚ ਰਲਾ ਕੇ, ਕਵਿਤਾ ਦੇ ਨਾਲ ਕਵੀਓ ਇੱਕ ਜਾਨ ਹੋ ਕੇ ਜੀਣਾ।
ਵਾਹ, ਕਿਆ ਬਾਤ ਹੈ ਜੀ।
ਉਹਨਾਂ ਨੇ ਆਪਣੇ ਆਪੇ ਨੂੰ ਕਾਲਜ ਤੇ ਯੂਨੀਵਰਸਿਟੀ ਪੱਧਰ ਦੀ ਵਿਦਿਆ ਨਾਲ ਸ਼ਿੰਗਾਰਿਆ। ਨਾਨਕ ਬਾਣੀ ਵਿੱਚ ਲੋਕ ਯਾਨ ਦੇ ਪਸਾਰ ਤੇ ਵਿਸਤਾਰ ਦੇ ਵਿਸ਼ੇ ਤੇ ਉਹਨਾਂ ਨੇ PhD ਕੀਤੀ। ਇਸ ਖੋਜ ਨਾਲ ਉਹਨਾਂ ਦੇ ਮਨ ਅੰਤਰ ਵਿੱਚ ਗੁਰਬਾਣੀ ਦੇ ਵਿਰਾਸਤੀ ਗੁਣ ਭਰ ਗਏ।
ਉਸ وچ منکھی حقاں دی چیتنا آئی، انکھیلی ਜੀਵਨ ਜੁਗਤ ਦਾ ਪਰਵੇਸ਼ ਹੋਇਆ، ਜ਼ਾਲਮ ਨੂੰ ਵੰਗਾਰਨ ਦੀ ਜੁਰਤ ਉਤਪੰਨ ਹੋਈ۔ ਉਸ ਉੱਤੇ ਗੁਰੂ ਦੀ ਤਾਸੀਰ ਤੇ ਅਮਲ ਦਾ ਰੰਗ ਚੜ੍ਹਿਆ। ਮਨੁੱਖੀ ਸਮਾਜ ਦੇ ਮਿਆਰਾਂ ਤੋਂ ਵਾਕਫ ਹੋਇਆ, ਉੱਤਮ ਸੱਭਿਆਚਾਰਕ ਕਸਵੱਟੀਆਂ ਤੋਂ ਜਾਣੂ ਹੋਇਆ। ਸੰਸਾਰਕ ਤੇ ਰੂਹਾਨੀਅਤ ਦੇ ਸੰਜੋਗ ਨਾਲ ਉਸ ਨੇ ਆਪਣੀ ਮਾਨਵਤਾ ਨੂੰ ਬੁਲੰਦ ਕੀਤਾ। ਮੈਂ ਉਹਨਾਂ ਦੀ ਇਸ ਪ੍ਰਾਪਤੀ ਤੇ ਹੁਣੇ ਹੁਣੇ ਇੱਕ ਰਬਾਈ ਲਿਖੀ। ਪਾਤਰ ਮਨੁੱਖਤਾ ਆਪਣੀ ਬੁਲੰਦ ਕਰ ਕੇ ਗਏ ਨੇ, ਪ੍ਰੇਮ ਅਮਨਾਂ ਵਾਲੜੀ ਉਹ ਤੰਦ ਭਰ ਕੇ ਗਏ ਨੇ।
ਵਾਹ ਜੀ ਵਾਹ।
ਖੁਸ਼ੀਆਂ ਭਰਦੀ ਰਹੇਗੀ, ਨੂਰ ਵੰਡਦੀ ਰਹੇਗੀ, ਰੋਸ਼ਨੀ ਜੋ ਕਾਵਿ ਵਿੱਚ ਉਹ ਬੰਦ ਕਰ ਕੇ ਗਏ ਨੇ। ਆਪਣੀ ਮਨੁੱਖਤਾ ਦੀ ਬੁਲੰਦੀ ਤੋਂ ਜਦ ਪਾਤਰ ਨੇ ਮਨੁੱਖ ਦੀ ਹਾਲਤ ਤੇ ਨਜ਼ਰ ਮਾਰੀ ਤਾਂ ਉਸ ਨੂੰ ਇਹ ਕਈ ਸੰਕਟਾਂ 'ਚ ਘਿਰਿਆ ਨਜ਼ਰ ਆਇਆ। ਕਿਤੇ ਮਨੁੱਖ ਨੈਤਿਕ ਪਤਨ ਦਾ ਸ਼ਿਕਾਰ ਹੈ ਤੇ ਸਾਂਝੇ ਮਨੁੱਖੀ ਸੱਭਿਆਚਾਰਕ ਭਾਵਨਾ ਤੋਂ ਸੱਖਣਾ ਹੈ, ਨਫ਼ਰਤ ਤੇ ਵੈਰ ਵਿਰੋਧ ਕਾਰਨ ਦੁਖੀ ਹੈ, ਰੂਹਾਨੀਅਤ ਤੋਂ ਸੱਖਣਾ ਹੋ ਕੇ ਧੜੇ ਬੰਦੀਆਂ ਵਿੱਚ ਅਪਮਾਨਿਤ ਹੋ ਰਿਹਾ ਹੈ, ਖੋਟੀ ਰਾਜਨੀਤੀ ਕਾਰਨ ਉੱਤਮ ਸੱਭਿਆਚਾਰਕ ਤੋਂ ਉਹ ਵਿਰਵਾ ਹੋ ਰਿਹਾ ਹੈ। ਉਸ ਕੋਲੋਂ ਜੇਹੜੀਆਂ ਮਾਨਵੀ ਕੀਮਤਾਂ ਹੁੰਦੀਆਂ ਨੇ, ਸੁਤੰਤਰਤਾ ਦੀਆਂ, ਸਮਾਨਤਾ ਦੀਆਂ, ਨਿਆਂ ਦੀਆਂ, ਉਹ ਵੀ ਖੁੱਸ ਗਈਆਂ ਨੇ। ਇਹਨਾਂ ਸਭ ਮਨੁੱਖੀ ਔਕੜਾਂ ਤੇ ਕਠਿਨ ਸਥਿਤੀਆਂ ਨੂੰ ਪਾਤਰ ਨੇ ਆਪਣੀ ਰਚਨਾ 'ਚ ਬਿਆਨ ਕੀਤਾ। ਨੈਤਿਕ ਕੀਮਤਾਂ ਗੁਆ ਚੁੱਕੇ ਮਨੁੱਖੀ ਮੰਡਲ ਵਿੱਚ ਘਿਰਿਆ ਪਾਤਰ ਆਪਣੀ ਲਾਚਾਰ ਹਸਤੀ ਵੇਖ ਕੇ ਦਰਦ ਭਰੇ ਬੋਲਾਂ ਵਿੱਚ ਬੋਲ ਉੱਠਿਆ। ਬੇਦਾਗ ਨੇ ਉਹ ਸਾਰੇ, ਦਾਗਦਾਰ ਮੈਂ ਹੀ, ਉਹ ਲਿਸ਼ਕਦੇ ਨੇ ਸ਼ੀਸ਼ੇ, ਮੈਲੀ ਨੁਹਾਰ ਮੈਂ ਹੀ। ਤੁਸੀਂ ਖੁਦ ਹੀ ਧਿਆਨ ਮਾਰੋ, ਕਿੰਨਾ ਕਠਿਨ ਹੈ ਯਾਰੋ, ਏਨੇ ਖੁਦਾਵਾਂ ਅੰਦਰ ਇਨਸਾਨ ਬਣ ਕੇ ਜੀਣਾ।
ਵਾਹ ਬਈ ਵਾਹ, ਕਿਆ ਬਾਤ ਹੈ।
ਲੋਕੀ ਤੇ ਖੁਦਾ ਬਣੇ ਲੋਕੀ ਖੁਦਾ ਬਣੇ ਬੈਠੇ।
ਡੂੰਘੀ ਗੱਲ ਕੀਤੀ ਹੈ ਉਹਨਾਂ ਨੇ।
ਰਾਜਸੀ ਸੱਤਾ ਦੀ ਪ੍ਰਾਪਤੀ ਦੀ ਹੋੜ ਵਿੱਚ ਮਨੁੱਖ ਕੋਲੋਂ ਮਨੁੱਖ ਹੋਣ ਦੀ ਸਾਂਝੀ ਰਾਸ ਪੂੰਜੀ ਖੁੱਸ ਗਈ ਹੈ। ਉਹ ਹੁਣ ਆਪਣੀ ਪਛਾਣ ਜਿਹੜਾ ਹੈ, ਆਪਣੇ ਮਜ਼ਹਬ ਨਾਲ ਕਰ ਰਿਹਾ ਹੈ। ਇਸ ਦੁਖਾਂਤਕ ਸਥਿਤੀ ਨੂੰ ਪਾਤਰ ਇਸ ਤਰ੍ਹਾਂ ਬਿਆਨ ਕਰਦਾ ਹੈ, ਸਿੱਖਾਂ, ਮੁਸਲਮਾਨਾਂ ਤੇ ਹਿੰਦੂਆਂ ਦੀ ਭੀੜ ਵਿੱਚ ਰੱਬ ਢੂੰਡਦਾ ਫਿਰਦਾ ਹੈ, ਮੇਰਾ ਬੰਦਾ ਕਿੱਧਰ ਗਿਆ?
ਵਾਹ ਬਈ ਵਾਹ, ਕਿਆ ਬਾਤ ਹੈ! ਰੱਬ ਢੂੰਡਦਾ ਫਿਰਦਾ ਬੰਦੇ ਨੂੰ।
ਹਾਂ, ਪਾਤਰ ਨੂੰ ਜਾਣ ਜਾਣ ਕੇ ਪੁੱਛਦੀ ਹੈ ਅੱਜ ਹਵਾ, ਰੇਤੇ ਤੇ ਤੇਰਾ ਨਾਮ ਸੀ ਕਿੱਧਰ ਗਿਆ? ਲਿਖਿਆ ਕਿੱਧਰ ਗਿਆ? ਕਵੀ ਅਨੁਸਾਰ ਅੱਜ ਮਨੁੱਖ ਪੈਸੇ ਦੇ ਪੁੱਤ ਨੇ ਸਾਰੇ, ਪੱਥਰ ਦੇ ਬੁੱਤ ਨੇ ਸਾਰੇ, ਛਵੀਆਂ ਦੀ ਰੁੱਤ ਨੇ ਸਾਰੇ। ਕਿਉਂਕਿ ਜੇ ਮਨੁੱਖ ਦੇ ਅੰਦਰ ਸਮਾਜਿਕ ਟੱਕਰਾਂ, ਸ਼ੋਸ਼ਣ, ਨਫ਼ਰਤ, ਵੈਰ ਤੇ ਹਿੰਸਾ ਦੀਆਂ ਪ੍ਰਵਿਰਤੀਆਂ ਪੈਦਾ ਹੋ ਗਈਆਂ ਨੇ। ਉਸ ਦੀ ਇੱਕ ਕਵਿਤਾ ਆਪੋ ਧਾਪੀ ਪੈ ਗਈ ਮਨੁੱਖ ਦੇ ਦੁਖਾਂਤ ਨੂੰ ਪੇਸ਼ ਕਰਦੀ ਹੈ। ਆਪੋ ਧਾਪੀ ਮਚ ਗਈ, ਝੂਠ, ਬਦੀ, ਖੁਦਗਰਜ਼ੀਆਂ, ਸਭ ਦੀ ਸਾਂਝੀ ਫੌਜ ਦਾ ਸ਼ਹਿਰ ਤੇ ਹੱਲਾ ਹੋ ਗਿਆ। ਮੇਰੇ ਵੇਂਹਦਿਆਂ ਵੇਂਹਦਿਆਂ ਭੇਤ ਨਹੀਂ ਕਿਉਂ ਹਰ ਕੋਈ ਵਸਦੇ ਰਸਦੇ ਸ਼ਹਿਰ ਵਿੱਚ ਕੱਲਾ ਕੱਲਾ ਹੋ ਗਿਆ।
ਹਾਂ, ਬਿਲਕੁਲ ਸਹੀ ਗੱਲ ਹੈ। ਮੂੰਹ ਲਮਕਾਈ ਫਿਰਦੇ ਨੇ ਸਾਰੇ।
ਇਸ ਦਸ਼ਾ ਵਿੱਚ
ਕਿਸੇ ਦੇ ਖੇੜਾ ਨਹੀਂ ਚਿਹਰੇ ਦੇ ਉੱਪਰ।
ਬਿਲਕੁਲ। ਇਸ ਦਸ਼ਾ ਵਿੱਚ ਮਨੁੱਖ ਕਈ ਗਲਤ ਧਾਰਨਾਵਾਂ ਅਪਣਾਉਂਦਾ ਹੈ। ਆਪਣੇ ਦੁੱਖਾਂ ਦੀ ਹੋਣੀ ਨਾਲ ਸਮਝੌਤਾ ਕਰਕੇ ਜੀਵਨ ਵਿੱਚ ਡੰਗ ਟਪਾਈ ਕਰਨ ਲੱਗਦਾ ਹੈ। ਉਹਦੇ ਅੰਦਰ ਕੁਝ ਵੱਖਰਾ ਕਰਨ ਦਾ ਜਜ਼ਬਾ ਮਰ ਜਾਂਦਾ ਹੈ। ਉਹ ਬੇਜਾਨ ਜਿਹਾ ਜੀਵਨ ਜੀਣ ਲੱਗਦਾ ਹੈ। ਜਿਵੇਂ ਇੱਕ ਦੂਜੇ ਦੇ ਦੁੱਖ ਦਾ ਸਾਨੂੰ ਆਸਰਾ ਹੈ, ਭਾਵੇਂ ਉੱਜੜ ਗਏ ਹਾਂ, ਬਸ ਇਹੀ ਹੌਸਲਾ ਹੈ। ਕਿਆ ਬਾਤ ਹੈ ਇਹ ਵਸਣਾ ਉਜੜਿਆਂ ਦੀ ਬਸਤੀ, ਕਿਆ ਬਾਤ ਹੈ ਇਹ ਏਨੇ ਬੇਜਾਨ ਹੋ ਕੇ ਜਿਊਣਾ। ਵਾਹ। ਮੁਰਦਿਆਂ ਵਾਂਗ ਬੇਜਾਨ ਜੀਵਨ ਦਾ ਦੁਖਾਂਤ ਕਿਉਂ ਵਾਪਰਿਆ? ਇਹ ਇਸ ਲਈ ਕਿ ਉਹਦੇ ਅੰਦਰ, ਮਨੁੱਖ ਦੇ ਅੰਦਰ ਰੂਹਾਨੀਅਤ ਦਾ ਸੋਮਾ ਮੁੱਕ ਗਿਆ। ਉਹ ਰੂਹਾਨੀਅਤ ਦੇ ਖਲਾ ਦਾ ਸ਼ਿਕਾਰ ਹੈ। ਆਪਣੀ ਨਿੱਜੀ ਹਸਤੀ ਦੀ ਵਿਸ਼ਾਲਤਾ ਨੂੰ ਭੁਲਾ ਕੇ ਦੂਜਿਆਂ ਦੇ ਧੜਿਆਂ ਵਿੱਚ ਰਲਣ ਲੱਗ ਪਿਆ ਤੇ ਤੰਗ ਦਾਇਰਿਆਂ ਦਾ ਅਪਮਾਨ ਭਰਿਆ ਜੀਵਨ ਜੀਣ ਲੱਗਾ। ਕਵੀ ਨੇ ਇਸ ਬਿਮਾਰ ਅਪਮਾਨਿਤ ਤਰਜ਼ੇ ਜ਼ਿੰਦਗੀ ਨੂੰ ਰੱਦ ਕੀਤਾ। ਕਹਿੰਦਾ ਹੈ ਕਿ ਮੋੜ ਮੁੜ ਗਏ ਹਾਂ, ਗੈਰਾਂ ਨਾਲ ਜੁੜ ਗਏ ਹਾਂ। ਜਿਹਦੇ ਗਲ ਸੀ ਹਾਰ ਹੋਣਾ, ਉਹਦੀ ਹਿੱਕ ਚ ਪੁੜ ਗਏ ਹਾਂ।
ਕਿਆ ਬਾਤ ਹੈ!
ਕਿਉਂ, ਕੀ ਜਿਊਣ ਹੈ ਏਦਾਂ ਵੀਰਾਨ ਹੋ ਕੇ ਜਿਊਣਾ, ਆਪਣੀ ਨਜ਼ਰ ਜੇ ਆਪਣਾ ਅਪਮਾਨ ਹੋ ਕੇ ਜੀਣਾ।
ਕਿਆ ਬਾਤ!
ਇੱਥੇ ਗੁਰੂ ਨਾਨਕ ਦੇਵ ਜੀ ਦੀ ਲਾਈਨ ਨਜ਼ਰ ਆਉਂਦੀ ਹੈ ਕਿ ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਪਾਤਰ ਨੇ ਇੱਕ ਜਗ੍ਹਾ ਇਹ ਵੀ ਕਿਹਾ ਕਿ ਮੈਂ ਆਪਣੀ ਕਵਿਤਾਵਾਂ ਵਿੱਚ ਗੁਰੂ ਨਾਨਕ ਤੇ ਫਰੀਦ ਬਾਣੀ ਦੇ ਸੰਦੇਸ਼ਾਂ ਨੂੰ ਅੱਗੇ ਲਿਜਾ ਰਿਹਾ ਹਾਂ।
ਦੇਖੋ, ਗਲਤ ਮੋੜ ਕੱਟਣ ਨਾਲ ਮਨੁੱਖ ਖੋਟੀ ਰਾਜਨੀਤੀ ਦੇ ਕਾਬੂ ਆ ਗਿਆ, ਜੋ ਸ਼ੈਤਾਨੀ ਸ਼ਕਤੀਆਂ ਦੇ ਗੱਠ ਜੋੜ 'ਚ ਫਸ ਗਿਆ। ਇਹ ਗੱਠ ਜੋੜ ਵਿੱਚ ਰਾਜਨੀਤਿਕ ਆਗੂ ਹੁੰਦੇ ਨੇ, ਲਾਲਚੀ ਕਰਮਚਾਰੀ ਹੁੰਦੇ ਨੇ, ਵਪਾਰੀ ਤੇ ਦੰਭੀ ਧਾਰਮਿਕ ਪੁਜਾਰੀ ਹੁੰਦੇ ਨੇ।
ਉਹਨਾਂ ਦੇ ਆਪੋ ਆਪਣੇ ਸਵਾਰਥ ਹੁੰਦੇ ਨੇ ਨਾ ਇਹਦੇ ਵਿੱਚ।
ਹਾਂ, ਇਸ ਗੱਠ ਜੋੜ ਨੇ ਸਮੁੱਚੇ ਸਮਾਜ ਕੋਲੋਂ ਸੱਚੀਆਂ ਸੁੱਚੀਆਂ ਕੀਮਤਾਂ ਖੋਹ ਲਈਆਂ ਹਨ। ਹਾਲਾਤ ਇਹ ਹੋ ਗਈ ਹੈ, ਕਿਸੇ ਨੂੰ ਆਪਣਾ ਪਵਿੱਤਰ ਚਿਹਰਾ ਨਹੀਂ ਲੱਭ ਰਿਹਾ। ਪਾਤਰ ਜੀ ਆਖਦੇ ਨੇ, ਸਭ ਨੀਰ ਗੰਧਲ ਸ਼ੀਸ਼ੇ ਧੁੰਦਲੇ ਹੋਏ ਇਸ ਤਰ੍ਹਾਂ, ਹਰ ਸ਼ਖਸ ਪੁੱਛਦਾ ਹੈ, ਮੇਰਾ ਚਿਹਰਾ ਕਿੱਧਰ ਗਿਆ? ਧੁਖਦੀ ਜ਼ਮੀਨੋਂ ਉੱਠ ਕੇ ਅਰਸ਼ਾਂ ਤੇ ਪਹੁੰਚ ਕੇ ਧੂੰਆਂ ਖਲਾ ਨੂੰ ਪੁੱਛਦਾ ਹੈ, ਅੱਲਾ ਕਿੱਧਰ ਗਿਆ?
ਕਿਆ ਬਾਤ ਹੈ।
ਸੱਚ ਨੂੰ ਸੱਚਾ, ਝੂਠੇ ਨੂੰ ਝੂਠਾ ਉਹ ਕਹਿ ਸਕਣ, ਹਾਏ ਓ ਜਿਗਰੀ ਯਾਰਾਂ ਦਾ ਯਾਰ ਕਿੱਧਰ ਗਿਆ? ਹਰ ਵਾਰ 26 ਜਨਵਰੀ ਮਾਯੂਸ ਪਰਤਦੀ ਲੱਭਦੀ ਹੈ, ਰੁੱਖ ਜੋ ਰੱਤ ਦਾ ਸੀ ਸਿੰਜਿਆ ਕਿੱਧਰ ਗਿਆ? ਹਾਂ। ਕਵੀ ਪਛਾਣ ਗਿਆ ਹੈ। ਕੀ ਪਛਾਣਿਆ ਉਸ ਨੇ? ਕਿ ਸਿਧਾਂਤ ਹੀਣ ਖੋਟੀ ਰਾਜਨੀਤੀ ਨੇ ਤਾਨਾਸ਼ਾਹੀ ਰਾਜ ਪ੍ਰਣਾਲੀ ਨੂੰ ਸਾਹਮਣੇ ਲਿਆਂਦਾ ਹੈ। ਕਵੀ ਅਨੁਸਾਰ ਇਹ ਹਉਮੈ ਗ੍ਰਸਤ ਰਾਜ ਪ੍ਰਣਾਲੀ ਤੋਂ ਇਨਸਾਫ ਦੀ ਆਸ ਰੱਖਣੀ ਫਜ਼ੂਲ ਹੈ, ਜੋ ਸਜ਼ਾਵਾਂ ਭੋਗ ਚੁੱਕਣ ਤੋਂ ਬਾਅਦ ਵੀ ਦੋਸ਼ੀਆਂ ਨੂੰ ਜੇਲ੍ਹ ਤੋਂ ਮੁਕਤ ਨਹੀਂ ਕਰ ਰਹੀ। ਤਾਨਾਸ਼ਾਹ ਹਾਕਮਾਂ ਲਈ ਉਸ ਨੇ ਪੱਥਰ ਦੇ ਬੁੱਤ, ਹਉਮੈ ਦੇ ਪੁੱਤ ਆਦਿ ਰੂਪਕ ਵਰਤੇ। ਉਹ ਆਖਦਾ ਹੈ, ਕੀ ਇਹ ਇਨਸਾਫ ਹਉਮੈ ਦੇ ਪੁੱਤ ਕਰਨਗੇ? ਕੀ ਇਹ ਖਾਮੋਸ਼ ਪੱਥਰ ਦੇ ਬੁੱਤ ਕਰਨਗੇ? ਜੋ ਸਲੀਬਾਂ ਤੇ ਟੰਗੇ ਨੇ, ਲੱਥਣੇ ਨਹੀਂ, ਰਾਜ ਬਦਲਣਗੇ, ਸੂਰਜ ਚੜ੍ਹਨ ਲਹਿਣਗੇ।
ਵਾਹ ਬਈ ਵਾਹ।
ਪੁਲਿਸ ਦੀ ਬੇਰਹਿਮ ਪ੍ਰਣਾਲੀ ਤੇ ਉਸ ਨੇ ਭਾਵਪੂਰਤ ਵਿਅੰਗ ਕੱਸਿਆ ਤੇ ਭਵਿੱਖਬਾਣੀ ਕੀਤੀ ਕਿ ਇਹਨਾਂ ਦਾ ਜ਼ੁਲਮੀ ਚੱਕਰ ਘਰਾਂ ਦੇ ਚਿਰਾਗ ਬੁਝਾਉਣ, ਅਰਥਾਤ ਨੌਜਵਾਨਾਂ ਦੀ ਨਸਲ ਮੇਟਣ ਤੱਕ ਜਾ ਸਕਦਾ ਹੈ। ਕਵੀ ਦੇ ਸੁਜੈਸਟਿਵ ਕਰਨ ਵਾਲੇ ਜਿਹੜੇ ਖਿਆਲ ਨੇ, ਉਹ ਇਹ ਨੇ ਕਿ ਇਹ ਜੋ ਸ਼ਾਇਦ ਮੇਰਾ ਆਪਣਾ ਵਹਿਮ ਹੈ ਕਿ ਕੋਈ ਦੀਵਾ ਜਗੇਗਾ ਮੇਰੀ ਕਬਰ ਤੇ, ਜੇ ਹਵਾ ਇਹ ਰਹੀ ਹੈ ਕਬਰਾਂ ਉੱਤੇ ਤਾਂ ਕੀ, ਸਭ ਘਰਾਂ ਦੇ ਦੀਵੇ ਬੁਝੇ ਰਹਿਣਗੇ।
ਇਹ ਜੋ ਸ਼ਾਇਦ ਮੇਰਾ ਆਪਣਾ ਵਹਿਮ ਹੈ, ਕੋਈ ਦੀਵਾ ਜਗੇਗਾ ਮੇਰੀ ਕਬਰ ਤੇ, ਜੇ ਹਵਾ ਇਹੀ ਰਹੀ ਕਬਰਾਂ ਉੱਤੇ ਤਾਂ ਕੀ, ਸਭ ਘਰਾਂ ਦੇ ਬੁਝੇ ਜਾਣਗੇ।
ਦੀਵੇ ਵੀ ਬੁਝ ਜਾਣਗੇ। ਹਾਂ, ਹਾਂ, ਇਹ ਆਪਣੇ ਮਨ ਦਾ ਵਹਿਮ ਹੀ ਹੈ ਵੀ ਉੱਤੇ ਕਬਰਾਂ ਤੇ ਦੀਵੇ ਜਗਦੇ ਰਹਿਣਗੇ।
ਹਾਂ, ਹਾਂ, ਬਿਲਕੁਲ।
ਹਾਂ, ਬਿਲਕੁਲ ਠੀਕ ਹੈ ਜੀ, ਇਹੀ
ਬਲੂ ਸਟਾਰ ਸੰਬੰਧੀ ਲਿਖੀ ਆਪਣੀ ਕਵਿਤਾ ਲੱਗੀ ਨਜ਼ਰ ਪੰਜਾਬ ਨੂੰ ਇੱਕ ਲੋਕ ਘਰਾਂ ਵਿੱਚ ਦੀਵੇ ਬੁਝਣ ਦੇ ਵਿਸਤਾਰ ਸੰਬੰਧੀ ਸਪਸ਼ਟ ਸੰਕੇਤ ਦਿੱਤੇ ਹਨ। ਕਵਿਤਾ ਦੀਆਂ ਮੁੱਢਲੀਆਂ ਸਤਰਾਂ ਇਸ ਪ੍ਰਕਾਰ ਹਨ। ਲੱਗੀ ਨਜ਼ਰ ਪੰਜਾਬ ਨੂੰ, ਇਹਦੀ ਨਜ਼ਰ ਉਤਾਰੋ। ਲੈ ਕੇ ਮਿਰਚਾਂ ਕੌੜੀਆਂ ਨੇ ਸਿਰ ਤੋਂ ਵਾਰੋ, ਸਿਰ ਤੋਂ ਵਾਰੋ ਵਾਰ ਕੇ ਅੱਗ ਦੇ ਵਿੱਚ ਸਾੜੋ। ਲੱਗੀ ਨਜ਼ਰ ਪੰਜਾਬ ਨੂੰ, ਇਹਦੀ ਨਜ਼ਰ ਉਤਾਰੋ। ਬਲੂ ਸਟਾਰ ਦੇ ਦੁਖਾਂਤ ਦਾ ਮੁੱਢ ਉਦੋਂ ਬੱਝਾ ਜਦੋਂ ਪੰਜਾਬੀਆਂ ਨੇ ਫਿਰਕੂਆਂ ਦੇ ਪ੍ਰਭਾਵ ਅਧੀਨ ਜਨ ਗਣਨਾ ਵੇਲੇ ਆਪਣੀ ਮਾਂ ਬੋਲੀ ਪੰਜਾਬੀ ਲਿਖਾਉਣ ਤੋਂ ਇਨਕਾਰ ਕੀਤਾ। ਕਵੀ ਆਖਦਾ ਹੈ, ਮਿਰਚਾਂ ਜ਼ਹਿਰਾਂ ਕੌੜੀਆਂ, ਮਿਰਚਾਂ ਫਿਰ ਸੜੀਆਂ, ਕਿਧਰੋਂ ਲੈਣ ਨਾ ਜਾਣੀਆਂ, ਵਿਹੜੇ ਵਿੱਚ ਬੜੀਆਂ। ਪਹਿਲੀ ਭਰਵੀਂ ਫਸਲ ਇਹਨਾਂ ਦੀ ਉਦੋਂ ਲੱਗੀ, ਜਦ ਆਪੇ ਪੰਜਾਬੀਆਂ ਪੰਜਾਬੀ ਛੱਡੀ।
ਕਿਆ ਬਾਤ ਹੈ।
ਹਾਂ ਜੀ। ਦੇਖੋ, ਹਰ ਸਮੱਸਿਆ ਦਾ ਉਹ ਡੂੰਘਾਈ ਤੱਕ ਅਧਿਐਨ ਕਰਦਾ ਹੈ। ਕੇਂਦਰ ਵੱਲੋਂ ਪੰਜਾਬੀ ਸੂਬਾ ਬਣਾਉਣ ਸੰਬੰਧੀ 19 ਸਾਲ ਲੱਗ ਗਏ। 1966 ਵਿੱਚ ਪੰਜਾਬੀ ਸੂਬਾ ਬਣਾਉਣ ਵੇਲੇ ਕੇਂਦਰ ਵੱਲੋਂ ਵਿਤਕਰੇ ਦੀ ਨੀਤੀ ਅਧੀਨ ਰਾਜਧਾਨੀ ਹੀਣ ਲੰਗੜਾ ਪੰਜਾਬੀ ਸੂਬਾ ਪੰਜਾਬੀਆਂ ਦੇ ਗਲ ਮੜ੍ਹ ਦਿੱਤਾ। ਲੰਗੜੇ ਪੰਜਾਬੀ ਸੂਬੇ ਨੂੰ ਪੂਰਾ ਬਣਾਉਣ ਲਈ ਧਰਮ ਯੁੱਧ ਮੋਰਚਾ ਲੱਗਿਆ, ਉਹ ਵੀ ਖੋਟੀ ਰਾਜਨੀਤੀ ਦੇ ਟੇਟੇ ਚੜ੍ਹ ਗਿਆ ਤੇ ਅਗਲੇਰੇ ਸਮੇਂ ਵਿੱਚ ਬਲੂ ਸਟਾਰ ਦੇ ਸਮੇਂ ਪੰਜਾਬ ਖੂਨ ਦਾ ਥਲ ਬਣ ਗਿਆ। ਤੇ ਕਵੀ ਆਖਦਾ ਹੈ, ਫਿਰ ਅਗਲੀ ਫਸਲ ਦੇ ਬੀ ਗਏ ਖਿਲਾਰੇ, ਵੱਢੇ ਗਏ ਨਿਰਦੋਸ਼ ਜਦੋਂ ਜੀ ਸੀ, ਜਦੋਂ ਰਥ ਵਿੱਚ ਜਲਦੀ ਮਾਰੇ, ਵੱਢੇ ਗਏ ਨਿਰਦੋਸ਼ ਜਦੋਂ ਜਲਦੀ ਗਏ ਮਾਰੇ, ਵੱਢਣ ਵਾਲੇ ਕੌਣ ਸਨ, ਇਹ ਭੇਤ ਨਾ ਲੱਗਾ। ਪਰ ਬੇਦੋਸ਼ਾ ਖੂਨ ਤਾਂ ਪੱਗਾਂ ਸਿਰ ਲੱਗਾ। ਉਹੀ ਛਿੱਟੇ ਚੋਂ ਖੂਨ ਦੇ ਬਣ ਗਏ ਬਹਾਨਾ। ਚੌਂਕ 'ਚ ਸਾਡੀ ਪੱਗ ਨੂੰ ਪੈ ਗਿਆ ਆਪਣਾ ਬੇਗਾਨਾ। ਜਿੱਥੋਂ ਤੱਕ ਛਾਂ ਤਖਤ ਦੀ, ਅੱਗਾਂ ਹੀ ਅੱਗਾਂ, ਚੈਨ ਚੁਰਾਹੇ ਸੜਨੀਆਂ, ਚੌਂਕ ਚੁਰਾਹੇ ਸੜਦੀਆਂ ਪੱਗਾਂ ਹੀ ਪੱਗਾਂ। ਏਡੇ ਵੱਡੇ ਦੁਖਾਂਤ ਨੂੰ ਉਸ ਨੇ ਕਵਿਤਾ ਦੇ ਕਲੇ ਦੇ ਪੱਖ ਨੂੰ ਫੇਰ ਵੀ ਨਹੀਂ ਵਿਸਾਰਿਆ। ਉਸ ਨੇ ਕਿਸੇ ਇਲਜ਼ਾਮ ਤਰਾਸ਼ੀ ਤੇ ਦੂਸ਼ਣਬਾਜ਼ੀ ਦੇ ਚੱਕਰ 'ਚ ਨਹੀਂ ਪਿਆ। ਉਸ ਨੇ ਏਡੇ ਵੱਡੇ ਦੁਖਾਂਤ ਨੂੰ ਨਜ਼ਰ ਲੱਗਣ ਸਮਾਨ ਦੱਸਿਆ। ਇਹੀ ਉਸ ਦੀ ਜੀਵਨ ਕਲਾ ਹੈ ਤੇ ਲਿਖਣ ਕਲਾ ਹੈ।
ਉਸ نے ایہناں ਸਾਰੀਆਂ جیہڑا ਮਾਹੌਲ ہے، اوہدے ਪੁਨਰ ਸਿਰਜਣ ਲਈ ਕਵੀ ਆਖਦਾ ਹੈ, جیہڑی ਕਲਾ ਹੈ ਨਾ, ایہہ ਸੱਭਿਆਚਾਰਕ ਪਰਿਵਰਤਨ ਲਿਆ ਸਕਦੀ ਹੈ। ਕਲਾ, ਕਵਿਤਾ ਤੇ ਸੰਗੀਤ ਇਹ ਸੱਭਿਆਚਾਰਕ ਨਿਘਾਰ ਨੂੰ ਦੂਰ ਕਰ ਸਕਦੇ ਨੇ। ਉਸ ਨੇ ਆਪਣੀ ਅਕ ਕਵਿਤਾ 'ਚ ਆਖਿਆ ਕਿ ਅਣਵੰਡੇ ਪੰਜਾਬ ਵਿੱਚ ਇੱਕ ਸੀ ਸੰਤਾਪ, ਹਿੰਸਾ, ਖੌਫ, ਬੇਬਸੀ ਤੇ ਅਨਿਆਂ ਦੇ ਪੰਜ ਦਰਿਆ ਚੱਲ ਰਹੇ ਸਨ, ਜਿਸ ਨਾਲ ਲੋਕਾਂ ਦਾ ਮਾਨਸਿਕ ਵਾਤਾਵਰਨ ਅਸ਼ਾਂਤ ਹੋ ਗਿਆ ਸੀ। ਕਵੀ ਜੋ ਪਾਤਰ ਆਖਦਾ ਹੈ, ਇਸ ਔਖੀ ਸਥਿਤੀ ਤੋਂ ਸੰਗੀਤ, ਸ਼ਾਇਰੀ, ਸੋਝ, ਮੁਹੱਬਤ ਤੇ ਨਿਆਂ ਦੀਆਂ ਪੰਜ ਕਲਾਵਾਂ ਮਨੁੱਖ ਨੂੰ ਕੱਢ ਸਕਦੀਆਂ ਹਨ। ਜਦੋਂ ਇਹ ਪੰਜ ਕਲਾਵਾਂ ਪੰਜੇ ਦਰਿਆਵਾਂ ਨਾਲ ਇੱਕ ਰੂਪ ਹੋ ਕੇ ਮਨੁੱਖ ਦੀ ਪੁਨਰ ਉਸਾਰੀ ਕਰਨਗੀਆਂ ਤੇ ਸੱਭਿਆਚਾਰਕ ਰੂਪ ਸਥਿਤੀ ਜਿਹੜੀ ਹੈ, ਉਹ ਸੁੰਦਰ ਸਰੂਪ ਵਿੱਚ ਬਦਲ ਜਾਏਗੀ। ਇਸ ਤਰ੍ਹਾਂ ਇਹ ਕਵਿਤਾ ਆਸ਼ਾਵਾਦੀ ਸੁਰਾਂ ਨਾਲ ਖਤਮ ਹੁੰਦੀ ਹੈ। ਇਹ ਆਸ਼ਾਵਾਦੀ ਸੁਰਾਂ ਜਿਹੜੀਆਂ ਨੇ, ਉਸ ਦੀ ਕਵਿਤਾ ਦਾ ਗਹਿਣਾ ਹਨ, ਜੋ ਜ਼ਿੰਦਗੀ ਦੀ ਪਤਝੜ ਵਿੱਚ ਮਨੁੱਖ ਨੂੰ ਬਹਾਰ ਦਾ ਸੰਦੇਸ਼ ਦਿੰਦੀਆਂ ਹਨ। ਉਹਨੇ ਆਪਣੀ ਇੱਕ ਕਵਿਤਾ 'ਚ ਆਖਿਆ, ਜੇ ਆਈ ਪਤਝੜ ਤਾਂ ਫੇਰ ਕੀ ਏ? ਤੂੰ ਅਗਲੀ ਰੁੱਤ ਤੇ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ।
ਜ਼ਮੀਨ ਰੱਖੀਂ, ਕਿਆ ਬਾਤ ਹੈ।
ਤੂੰ ਫੁੱਲਾਂ ਵਰਗੀ ਜ਼ਮੀਨ ਰੱਖੀਂ। ਕਵੀ ਆਖਦਾ ਹੈ ਸੁਰਜੀਤ ਪਾਤਰ ਕਿ ਸਾਰੇ ਕਵੀਆਂ ਨੂੰ ਚਾਹੀਦਾ ਹੈ ਆਪਣਾ ਨੈਤਿਕ ਫਰਜ਼ ਪਛਾਣਨ। ਕਵੀ ਨੇ ਆਖਿਆ, ਕਵੀਆਂ ਨੂੰ ਚੇਤੇ ਕਰਵਾਇਆ ਕਿ ਉਹ ਕੀ ਕਰਨ, ਲੋਕਾਂ ਦੇ ਦੁੱਖਾਂ ਨਾਲ ਸੰਬੰਧਿਤ ਕਾਵਿ ਰਚ ਕੇ ਲੋਕਾਂ ਨੂੰ ਦੁੱਖਾਂ ਤੋਂ ਨਿਜਾਤ ਦਿਵਾਉਣ, ਮੁਕਤ ਕਰਨ ਤੇ ਲੋਕਾਂ ਦੇ ਕਸ਼ਟ ਨਿਵਾਰਨ ਹੋਣ ਦਾ ਸਬੂਤ ਪੇਸ਼ ਕਰਨ। ਕਵੀ ਆਖਦਾ ਹੈ, ਯਾਰ ਮੇਰੇ ਜੋ ਇਸ ਆਸ ਤੇ ਮਰ ਗਏ ਕਿ ਮੈਂ ਉਹਨਾਂ ਦੇ ਦੁੱਖਾਂ ਦਾ ਬਣਾਵਾਂਗਾ ਗੀਤ, ਜੇ ਮੈਂ ਚੁੱਪ ਹੀ ਰਿਹਾ, ਜੇ ਮੈਂ ਕੁਝ ਨਾ ਕਿਹਾ, ਬਣ ਕੇ ਰੂਹਾਂ ਸਦਾ ਭਟਕਦੇ ਰਹਿਣਗੇ। ਇਸ ਤਰ੍ਹਾਂ ਕਵੀ ਜਿਹੜਾ ਹੈ, ਉਹ ਹਰ ਗੱਲ ਦੀ ਜਿਹੜੀ ਗੁੰਝਲਦਾਰ ਜ਼ਿੰਦਗੀ ਵਿੱਚ ਕਵੀ ਸਾਨੂੰ ਕੀ ਕਹਿੰਦਾ ਹੈ ਕਿ ਜ਼ਿੰਦਗੀ ਗੁੰਝਲਦਾਰ ਹੈ, ਉਹ ਇੱਕ ਰਾਹ ਸੁਝਾਉਂਦਾ ਹੈ। ਉਹ ਆਖਦਾ ਹੈ ਕਿ ਮਨੁੱਖ ਆਪਣੇ ਸੰਕਲਪ ਦੇ ਜ਼ੋਰ ਨਾਲ ਨਵੇਂ ਰਾਹਾਂ ਦੀ ਤਲਾਸ਼ ਕਰੇ। ਕਵੀ ਆਪਣੇ ਰੂਹਾਨੀ ਜਲਾਲ ਵਿੱਚ ਆਖਦਾ ਹੈ ਬਈ ਮੈਂ ਕਿਸੇ ਬਣੇ ਬਣਾਏ ਰਾਹ ਤੇ ਨਹੀਂ ਤੁਰਦਾ। ਜਦੋਂ ਮੈਂ ਤੁਰਦਾ ਹਾਂ, ਨਵੇਂ ਰਾਹ ਉਸਰ ਜਾਂਦੇ ਨੇ। ਮੈਂ ਰਾਹਾਂ ਤੇ ਨਹੀਂ ਤੁਰਦਾ, ਜੇ ਤੁਰਦਾ ਤਾਂ ਰਾਹ ਬਣਦੇ ਨੇ। ਯੁਗਾਂ ਤੋਂ ਕਾਫਲੇ ਆਉਂਦੇ, ਇੱਥੇ ਸੱਚ ਦੇ ਗਵਾਹ ਬਣਦੇ ਨੇ।
ਦੇਖੋ, ਉਹਦੀ ਸ਼ਬਦਾਵਲੀ ਤੇ ਉਹਦੀ ਫਿਲਾਸਫੀ ਇਕਸਰ ਹੋਏ ਪਏ ਨੇਂ। اوہ کہندا اے، ਜੋ ਲੋਅ ਮੱਥੇ ਚੋਂ ਫੁੱਟਦੀ ਹੈ, ਉਹ ਅਸਲੀ ਤਾਜ ਹੁੰਦੀ ਹੈ। ਜੋ ਲੋਅ ਮੱਥੇ ਚੋਂ ਫੁੱਟਦੀ ਹੈ, ਉਹ ਅਸਲੀ ਤਾਜ ਹੁੰਦੀ ਹੈ। ਤਵੀ ਦੇ ਤਖਤ ਤੇ ਬਹਿ ਕੇ ਹੀ ਸੱਚੇ ਪਾਤਸ਼ਾਹ ਬਣਦੇ ਨੇ।
ਕਿਆ ਬਾਤ ਹੈ।
ਜੇ ਗੁਰੂ ਅਰਜਨ ਦੇਵ ਨੂੰ ਲੋਕਾਂ ਨੇ ਸੱਚੇ ਪਾਤਸ਼ਾਹ ਕਹਿਣਾ ਸ਼ੁਰੂ ਕੀਤਾ, ਤਾਂ ਉਹ ਤਵੀ ਦੇ ਤਖਤ ਤੇ ਵੀ ਉਹੀ ਬੈਠਿਆ ਸੀ। ਇਸ ਤਰ੍ਹਾਂ ਅਸੀਂ ਇਹ ਦੇਖਦੇ ਹਾਂ ਕਿ ਉਹਨਾਂ ਨੇ ਆਪਣੀ ਇਸ ਜਿਹੜੀ ਕਾਵਿ ਸ਼ਾਇਰੀ ਹੈ, ਉਹਦੇ ਵਿੱਚ ਉਹਨੇ ਆਪਣਾ ਨਿਰਾਲਾਪਨ ਕਾਇਮ ਰੱਖਿਆ। ایہہ اک ਨਿਰਾਲਾ ਤੇ ਵਿਲੱਖਣ ਕਵੀ ਸੀ, ਜਿਸ ਨੇ ਦਲੀਲ ਦੀ ਚਾਨਣ ਵਿੱਚ, ਦਲੀਲ ਦੀ ਜੋਤ ਦੇ ਚਾਨਣ ਵਿੱਚ ਜੀਵਨ ਦਾ ਸਫ਼ਰ ਕੀਤਾ ਤੇ ਪ੍ਰੀਖਿਆ ਕਰਨ ਵਾਲੀ ਸੁਰਤ ਦੇ ਸਹਾਰੇ ਮਨੁੱਖਤਾ ਲਈ ਕਈ ਨਵੀਆਂ ਪੈੜਾਂ ਲੱਭਦਾ ਤੇ ਉਲੀਕਦਾ ਹੋਇਆ ਇਹ ਕਵੀ 11 ਮਈ 2024 ਨੂੰ ਅਕਾਲ ਦੀ ਗੋਦ ਵਿੱਚ ਚਲਾ ਗਿਆ। ਇੰਨੇ ਕੁ ਸ਼ਬਦ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਦੀ ਮਾਫ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਦੇ ਚਲੇ ਜਾਣ ਦੇ ਨਾਲ ਜਿੱਥੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ, ਉੱਥੇ ਸਮਾਜ ਨੂੰ ਵੀ ਇੱਕ ਬਹੁਤ ਵੱਡਾ ਖਲਾ ਪੈਦਾ ਹੋ ਗਿਆ, ਬਹੁਤ ਵੱਡਾ ਘਾਟਾ ਪਿਆ। ਸੋ ਅੱਜ ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।